ਹੋ ਗਈ ਸਾਡੇ ਮੋਟੋ। ਆਹ ਸਾਡਾ ਡੋਗੀ। ਹਾਂ, ਆਹ ਸਾਡਾ Kartik ਰੋਂਦਾ ਹੈ। ਗੁਰੇ ਗੁਰੇ। ਆ ਵੇ। ਆਹ ਸਾਡਾ ਫਤਿਹ ਆ ਗਿਆ, ਆਹ ਪ੍ਰਿਆ ਆ ਗਈ, ਆਹ ਸਾਡਾ ਪਾਵਾ। ਕੀ ਕਰਦਾ ਤੂੰ?
ਟੱਕਣ ਚਾਹੁੰਦਾ ਹੈ।
ਹੈ? ਹੈ ਪਾਵੇ, ਕੀ ਕਰਦਾ ਹੈ? ਪਾਵਾ ਬਾਹਲਾ ਭੈੜਾ ਕਿ ਸਾਡਾ, ਪਤਾ ਨਹੀਂ ਕਦੋਂ ਕਿਹੜੀ ਗੱਲ ਕਿੱਥੇ ਕੱਢਣੀ ਇਹਨੂੰ ਕੋਈ ਦੱਬ। ਗਾਲਾਂ ਕੱਢਦਾ ਇਹ? ਹੁਣ ਵੇਖੀਂ ਗਾਲਾਂ ਕੱਢਦਾ ਤਾਂ ਹੋ ਜਾਂਦਾ ਪਤਾ ਵੀ ਮਾਰੂਗਾ ਵੀ ਗਾਲਾਂ ਕੱਢਦਾ ਮੈਂ। ਬਾਹਲਾ ਭੈੜਾ ਇਹ ਵੀ। ਤੇ Kartik, ਤੇ ਆਪਾਂ Kartik ਨਾਲ ਖੇਡਦੇ, ਆਪਾਂ ਚੱਕਦੇ ਹਾਂ Kartik ਨਾਲ। ਭਾਲਦਾ ਪੌੜੀਆਂ ਤੇ ਜਗ੍ਹਾ ਭੱਜ ਜਾਣ ਵਾਸਤੇ। ਇੱਧਰ ਪੌੜੀਆਂ ਐ ਉੱਤੋਂ ਦੀ ਚੜ੍ਹ ਜਾਂਦਾ, ਉਹ ਸਿਰੇ ਜਾ ਵੜਦਾ ਹੈਗਾ। ਤੇ ਫਿਰ ਇਹਦੇ ਵਾਸਤੇ ਲਾਇਆ ਆਪਾਂ ਮੰਜਾ। ਇਹ ਜਾਊ ਜਦੋਂ ਪੌੜੀ ਤੇ ਚੜ੍ਹੂ, ਜਦੋਂ ਜਾਊ ਉਦੋਂ ਪੌੜੀ ਤੇ ਚੜ੍ਹੂ। ਆਹ ਮੁਰਗੀ ਦਿਸ ਗਈ ਉਹਨੂੰ, ਹੁਣ ਮੁਰਗੀ ਕੋਲੇ ਜਾਊ। ਇੱਕ ਪਾਸੋਂ ਹਟਾਓ, ਦੂਜੇ ਪਾਸੇ ਜਾਂਦਾ ਇਹ। ਉਹ ਏਰੀਆ ਛੱਡ ਕੇ ਸਾਡਾ Kartik ਇੱਧਰ ਆ ਗਿਆ। ਐਸ ਨੂੰ ਆਪਣੇ ਮੋਟਰਸਾਈਕਲ ਕੋਲੇ। ਹੈਲੋ, ਇੱਧਰ ਆ। ਸਾਹਿਬ ਇੱਧਰ ਆ, ਇੱਧਰ ਆ, Kartik. ਚੱਕ। ਫੋਟੋ ਫੋਟੋ ਕਰਾਉਣ ਨੂੰ ਕੋਈ ਚੱਕਰ ਨਹੀਂ, ਜੋ ਮਰਜ਼ੀ ਕਰ ਲਓ ਇਹਦੀ। ਹਾਂ, ਫੋਟੋ ਕਰਨੀ ਆ, ਆ ਲੈ, ਇੱਧਰ ਆ। Kartik, Kartik. ਚੱਕ। ਫੋਟੋ ਵਧੀਆ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਕਿਸੇ ਨੂੰ। ਕਰਦਾ ਰਹਿੰਦਾ ਪੰਗੇ ਇਹ। ਤੇ Bebe ਨੇ ਤਾਲਾ ਵੇਖ ਕਿੱਡਾ ਘੈਂਟ ਲਾਇਆ ਬੈਗ ਨੂੰ।
ਪੰਮੋ ਤੇ ਪਾਗਲ ਆ।
ਦੇਸੀ ਸ਼ੁੱਧ ਤਾਲਾ। ਹਾਂ। ਤੇ ਇੱਧਰ ਆਇਆ ਵਾ ਸੂਟਾਂ ਵਾਲਾ, ਸੂਟਾਂ ਦਾ ਕੰਮ ਚੱਲੀ ਜਾਂਦਾ ਵਾਢੇ ਨਾਲ। ਜਦੋਂ ਨਹੀਂ ਕਦੋਂ ਉਦੋਂ ਸੂਟ ਨੇੜੇ ਆ ਜਾਂਦੇ ਆ। ਹਾਂ ਫਤਿਹ, ਓਏ ਕੀ ਕਰਦਾ ਹੈ? ਇੱਕ ਮਾਰ ਲੈਣ ਦੇ ਕਹਿੰਦਾ, ਇੱਕ ਮਾਰ ਲਈ ਤੂੰ ਇਹਦੇ।
ਲੈ ਮੈਨੂੰ ਬਣਾ।
ਕੀ ਬਣਾਉਣ ਦੇ ਤੈਨੂੰ? ਰਹਿਣ ਦੇ, ਰਹਿਣ ਦੇ। ਆ ਇਹਨਾਂ ਨੂੰ ਕਦੇ ਗੁੰਦ ਵੀ ਲਿਆ ਕਰ, ਐਂ ਲਈ ਫਿਰਦੀਆਂ ਫੰਗ ਖਿਲਾਰ ਕੇ। ਆਹ ਕੌਣ ਹੈ?
Bebe ਜੈਲੋ।
ਹੂੰ?
Bebe ਜੈਲੋ।
ਕਿੱਥੇ ਆਂਦੀ ਹੈ?
ਮੈਨੂੰ ਕੀ ਪਤਾ।
ਆ ਸਾਡਾ ਪਾਵਾ ਹੈ, ਪਾਵਾ ਇਹ।
ਆ Bebe ਲੌਕ ਲੈ ਕੇ ਜਾਂਦੀ ਹੁੰਦੀ ਹੈ।
ਆਹੋ, ਤੂੰ ਕਰ।
ਲੌਕ ਨਹੀਂ, ਤਾਲਾ ਵੇਖ Bebe ਦਾ।
ਉਹ ਦੇਖਿਓ, ਕੁੱਤੀ ਦੇ ਪਤਾ ਕੀ ਕਰੀ ਜਾਂਦਾ ਵਾ। ਇੱਧਰ, ਇੱਧਰ, ਇੱਧਰ।
ਚਲੋ ਜੀ, ਹੁਣ ਆਪਾਂ ਚੱਲਦੇ ਆ ਘਰੀਂ ਬਾਹਰ। ਤੇ ਇੱਧਰ ਉਧਰ ਬੱਚਾ ਪਾਰਟੀ ਖੇਡੀ ਜਾਂਦੇ ਆ। ਇੱਧਰ ਆ ਪਤਾ ਨਹੀਂ ਕੌਣ ਜੀਵ ਜੰਤੂ ਐਸਾ, ਤਾਈ ਹੋਰ ਇੱਕ ਬੈਠੇ ਆ।
ਕੌਣ?
ਹੋਰ ਤਾਈ?
ਠੀਕ, ਵਧੀਆ।
ਲੈ ਸਾਲੂ। ਆਹ ਵੇਖ, ਆਹ ਸਾਰਾ ਤੋਂ ਇਹਨਾਂ ਦੀ ਬੇਇੱਜ਼ਤੀ।
ਆ ਦੇਖ ਲੈ।
ਤੇ ਹੁਣ ਆਪਾਂ ਚੱਲਦੇ ਉਧਰ। ਮਨ ਕੋਲੇ ਦੇ ਸਾਡੇ ਕੁੱਤੇ ਸੀ ਨਿੱਕੇ ਨਿੱਕੇ। ਤੇ ਆਪਾਂ ਆ ਗਏ ਇੱਧਰ ਵਾਟਰ ਸਾਈਡ। ਇੱਧਰ ਹੈਗੇ ਸਾਰੇ ਜੰਗਲ ਹੀ ਜੰਗਲ ਆ ਸਾਡੇ, ਦਰਖਤ ਹੀ ਦਰਖਤ ਆ ਇਕੱਲੇ। ਐਂ ਲੰਘਣਾ ਪੈਂਦਾ। ਮੈਨੂੰ ਐਂ ਲੱਗਦਾ ਜੰਗਲ ਵਿੱਚ ਦੀ ਆ ਗਏ। ਐਸੇ ਸੱਤ ਕਲੂਰੇ ਸੀ, ਵਿਚਾਰੇ ਸਾਰੇ ਮਰ ਗਏ।
ਤੇ ਇੱਧਰ ਚੱਲਦੇ ਆ। ਆਹ ਵੇਖੋ ਕਿੰਨੇ ਪੇੜ ਹੀ ਪੇੜ ਆ ਇਕੱਲੇ, ਹੋਰ ਕੁਝ ਵੀ ਨਹੀਂਗਾ। ਆ ਦੋ ਜਾਂ ਵੇਖ, ਆ ਜੰਡ ਆ ਗਈ ਤੇ ਆ ਮਿਰਚਾ
ਬੁਈਆਂ ਬਾਈਆਂ ਦਿਖਾ ਲਾ।
ਤੇ ਆ ਇੰਨੀਆਂ ਬੁਈਆਂ ਇੱਥੇ ਤੇ ਆ ਇੱਕ ਆ ਵੇਖ, ਆ ਦੋ ਤਿੰਨ ਚੀਜ਼ਾਂ ਖੜੀਆਂ। ਹਾਂ, ਐਵੇਂ ਕੀਤਾ ਹੈ? ਓਏ ਹਾਂ, ਬੋਲ, ਕੀ ਕਰਦਾ ਇਹ? ਅੱਛਾ, ਮਿੱਟੀ ਪਾਈ ਜਾਂਦਾ ਹੈ, ਚੱਕ ਚੱਕ ਕੇ। ਇਹ ਫੇਰ ਚੱਕ ਲਈ, ਫੇਰ ਪਾਤੀ, ਚੱਕ।
ਨਾ ਪੁੱਤ, ਇੱਧਰ ਆਇਆ।
ਚੁੰਡੀਆਂ ਨਾਲ ਭਰ ਭਰ ਕੇ ਮਿੱਟੀ ਪਾਈ ਜਾਂਦਾ ਉੱਤੇ ਲੈ।
ਨਹਾਉਣਾ ਤਾਂ ਹੀ।
ਤੇ ਆ ਇੱਕ ਹੈਗੀ ਆ, ਆ ਬੰਦਾ ਕੋ ਸਾਧੂ ਸੰਤ ਇੱਥੇ ਬੈਠੇ ਹੈਗੇ, ਤਪੱਸਿਆ ਚ ਲੀਨ ਹੈਗੇ।
ਨਾ ਬੇਟਾ।
ਉਹ ਗੱਲ ਵੱਖਰੀ ਹੈ, ਤਪੱਸਿਆ ਮੋਬਾਈਲ 'ਚ ਕਰਦੇ ਵੇਖ ਕੇ। ਹਨਾ ਤਾਈ?
ਹੋਰ ਠੀਕ ਹੈ, ਵਧੀਆ।
ਹੋਰ ਸੁਣਾ ਤਾਈ, ਵਧੀਆ?
ਓਕੇ।
ਹਾਂ, ਉਹ
ਨਾ ਬੇਟੇ, ਨਾ ਨਾ ਨਾ, ਮਾਮਾ ਉਹ ਵੇਖੀ, ਉਹ ਕੀੜੇ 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 ਕੀੜਾ ਕੀ ਆ ਲੈ ਫੂਲ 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 ਫੂਲ।
ਇਹਨੇ ਉਤਰਨਾ ਥੱਲੇ। ਹਾਂ ਹਾਂ, ਉਹਦੇ ਬੈਠੀਆਂ ਭੇਡਾਂ ਬੱਕਰੀਆਂ ਤੇ ਇਹਦੇ ਲੱਕੜਾਂ ਇਕੱਠੀਆਂ ਕਰੀ ਜਾਂਦੇ। ਤੇ ਆਪਾਂ ਬਹਿੰਦੇ ਆ, ਸਾਧੂ ਸੰਤ ਕੋਲ ਲੈਂਦੇ ਆ ਪੁੱਛਾਂ।